ਲਓ ਜੀ, ਅੱਜ ਮਾੜਾ ਦਿਨ ਲੱਗਿਆ ਸੀਗਾ ਤੇ ਮੀਂਹ ਆ ਗਿਆ। ਇਹ ਕਨੇਡਾ ਦੀ ਹਿਸਟਰੀ ਹੈ। ਉਹ ਕਬੂਤਰ ਬਾਹਰ ਹੀ ਬੈਠੇ ਮੀਂਹ 'ਚ ਤੇ ਆਹ ਜਾਲ 'ਚ। ਆਹ ਦੇਖੋ, ਮੀਂਹ ਪਈ ਜਾਂਦਾ। ਅੱਜ ਨਵੇਂ ਪੱਠੇ ਪਾਏ ਸੀਗੇ ਜਾਲਾਂ 'ਚ। ਆਹ ਦੇਖੋ, ਤੇ ਮੀਂਹ ਆ ਗਿਆ, ਅੱਧੇ ਘੰਟੇ ਨੂੰ ਫੇਰ ਸਾਫ਼ ਹੋ ਜਾਣਾ। ਇੱਥੇ ਮਾੜੀ ਜਿਹੀ ਦਿਨ ਲੱਗਦਾ। ਜਿਵੇਂ ਕਨੇਡਾ ਦੇ ਵਿੱਚ ਪਾਪੂਲਰ ਹੈ ਵੀ 3W ਮਸ਼ਹੂਰ ਹੈ। ਵਰਕ, ਇਹਦਾ ਕੋਈ ਨਹੀਂ ਪਤਾ, ਵੂਮਨ, ਇਹਦਾ ਕੋਈ ਨਹੀਂ ਪਤਾ, ਤੇ ਵੈਦਰ। ਇਹ ਤਿੰਨੇ ਕਦੇ ਵੀ ਚੇਂਜ ਹੋ ਸਕਦੇ ਆ, ਐਨੀ ਟਾਈਮ। ਤੇ ਆਹ ਦੇਖ ਲਓ, ਪਹਿਲਾਂ ਇਦੋਂ ਹਨੇਰ ਚੱਲਿਆ, ਹਵਾ ਬਹੁਤ ਜ਼ਿਆਦੇ, ਵਿੱਚ ਟੋਰਨੇਡੋ ਦੀ ਵਾਰਨਿੰਗ ਸੀ। ਹੁਣ ਥੰਡਰ ਸਟਾਰਮ, ਮੀਂਹ ਵੀ ਆ ਗਿਆ। ਦੇਖੋ, ਇੱਧਰ ਨੂੰ ਲੰਘ ਗਿਆ ਸਾਰਾ, ਹੈਂ, ਇੱਧਰ ਉੱਚਾ ਹੋ ਚੱਲਿਆ, ਹੋਰ ਅੱਧੇ ਘੰਟੇ ਨੂੰ ਸ਼ਾਇਦ ਧੁੱਪ ਨਿਕਲ ਆਵੇ। ਇੱਥੇ ਕੀ ਕਬੂਤਰਾਂ ਦਾ ਸ਼ੌਂਕ ਕਰ ਲਓ, ਕੀ ਹੈ, ਹਨਾ? ਇੱਦਾਂ ਜੀ। ਆਹ ਦੇਖੋ, ਮੀਂਹ ਪਈ ਜਾਂਦਾ। ਠੀਕ, ਪਹਿਲਾਂ ਹਨੇਰੀ ਚੱਲੀ ਪੂਰੀ 70-80 ਕਿਲੋਮੀਟਰ ਸਪੀਡ ਦੇ ਨਾਲ, ਤੇ ਫੇਰ ਆ ਮੀਂਹ ਆ ਗਿਆ। ਮੀਂਹ ਤੋਂ ਬਾਅਦ ਹੁਣ ਸ਼ਾਇਦ ਘੰਟੇ ਅੱਧੇ ਘੰਟੇ ਫੇਰ ਧੁੱਪ ਆ ਜੇ। ਯਾਨੀ ਇੱਥੇ ਆਪਾਂ ਕਹਿ ਸਕਦੇ ਹਾਂ, ਜਦੋਂ ਕਬੂਤਰ ਉਡਾਉਂਦੇ ਆ, ਕੁਛ ਨਹੀਂ ਪਤਾ, ਮਾੜੀ ਗਰਮੀ ਹੋਈ ਨਹੀਂ ਤੇ ਮੀਂਹ ਆਇਆ ਨਹੀਂ। ਰਹਿੰਦਾ ਖੂੰਹਦਾ ਬਾਜ ਸਾਨੂੰ ਬਹੁਤ ਤੰਗ ਕਰਦਾ, ਬਾਜ ਬਹੁਤ ਜ਼ਿਆਦਾ ਹੈ ਇੱਥੇ, ਠੀਕ ਹੈ ਨਾ। ਉਹ ਮੇਰਾ ਇੱਕ ਬੈਠਾ ਜੈਲਦਾਰ। ਓਏ ਜੂਸ਼, ਆ ਜਾ ਉਰਾਂ। ਹੋ ਹੋ ਹੋ, ਲਸ਼ਕਦੀ ਹੈ ਬਿਜਲੀ, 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 ਬਿਜਲੀ ਲਸ਼ਕਦੀ ਹੈ ਭਾਈ। ਆ ਵੀ ਅੱਜ ਪਾ ਤੇ ਪੱਠੇ ਜੇ ਵਾ, ਚਲੋ ਨਹਾ ਲੈਣਗੇ, ਕੋਈ ਨਹੀਂ, ਅਜੇ ਘੰਟੇ ਨੂੰ ਲਾਹਾਂਗੇ। ਕਿਉਂ ਆ ਇੱਧਰ ਬਸ ਧੁੱਪ ਨਿਕਲ ਚੱਲੀ, ਠੀਕ ਹੈ ਨਾ। ਇੱਧਰ ਆ ਦੇਖੋ, ਐਂ ਲੰਘ ਗਿਆ ਬੱਦਲ ਸਾਰਾ ਤੇ ਗੱਜੀ ਜਾਂਦਾ ਪੂਰਾ। ਕੁਛ ਹੋਰ ਥੱਲੇ ਬੈਠੇ ਆ, ਇੱਕ ਉਹ ਬੈਠਾ ਨਹਾਈ ਜਾਂਦਾ। ਆਹ ਲਓ, ਵੀਡੀਓ ਬਣਾਉਂਦੇ ਬਣਾਉਂਦੇ ਧੁੱਪ ਵੀ ਨਿਕਲ ਆਈ ਹੈ।
ਚਿੜੀ ਨਹੀਂ ਫਰਕ ਨਾ, ਚਿੜੀ ਇਹ ਮੇਰਾ ਜੈਲਦਾਰ। ਆ ਦੇਖੋ, ਮੀਂਹ ਪਈ ਜਾਂਦਾ ਵਿੱਚ ਤੇ ਇੱਧਰ ਧੁੱਪ ਨਿਕਲ ਆਈ ਹੈ। ਵੀਡੀਓ ਬਣਾਉਂਦੇ ਬਣਾਉਂਦੇ ਦੇਖ ਲਓ, ਆ ਵੀਡੀਓ ਬਣਾਉਂਦੇ ਬਣਾਉਂਦੇ ਤੇ ਸਾਰਾ ਬੱਦਲ ਇੱਧਰ ਲੰਘ ਤੇ ਸੱਤ ਰੰਗੀ ਪੀਂਘ ਵੀ ਪੈ ਗਈ ਹੈ। ਆ ਦੇਖੋ, ਸੱਤ ਰੰਗੀ ਪੀਂਘ ਵੀ ਪੈ ਗਈ ਹੈਗੀ। ਇਹ ਆ ਸਾਡੇ ਕਨੇਡਾ ਦਾ ਹਾਲ। ਇੱਥੇ ਐਵੇਂ ਨਹੀਂ ਕਿਹਾ ਗੋਰਿਆਂ ਨੇ ਵੀ 3W ਦਾ ਕੋਈ ਪਤਾ ਨਹੀਂ, ਵਰਕ, ਵਾਈਫ ਐਂਡ ਵੈਦਰ। ਆਹ ਲੋ, ਵੀਡੀਓ ਬਣਾਉਂਦੇ ਬਣਾਉਂਦੇ ਹੀ ਬੱਚਾ ਜੀ ਮੀਂਹ ਪਈ ਜਾਂਦਾ ਆ, ਦਿਖਦਾ ਹੋਣਾ ਤੁਹਾਨੂੰ, ਠੀਕ ਹੈ। ਤੇ ਧੁੱਪ ਵੀ ਨਿਕਲ ਆਈ ਹੈ। ਨਾਲ ਇਹ।